ਨਮਸਕਾਰ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਸਰੋਤੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਪਰਮੇਸ਼ਵਰ ਦੀ ਤੁਹਾਡੇ ਤੇ ਕਿਰਪਾ ਬਣੀ ਰਹੇ, ਚੜ੍ਹਦੀ ਕਲਾ ਚ ਰਹੋ। ਦੋਸਤੋ, ਬੇਨਤੀ ਹੈ ਇੱਕ, ਹੁਣ ਬਸ ਹੱਥ ਜੋੜੇ ਤੇ ਬੇਨਤੀ ਕੀਤੀ ਨੂੰ ਪ੍ਰਵਾਨ ਕਰ ਲਿਓ। ਜਿਹੜਾ ਆਪਣਾ ਫੇਸਬੁੱਕ ਪੇਜ ਹੈ ਕਬੱਡੀ ਅਪਡੇਟ, ਕਬੱਡੀ ਅਪਡੇਟ ਨੂੰ ਭਾਈ ਫੋਲੋ ਕਰ ਲਓ ਤੇ ਆਪਣਾ YouTube ਤੇ ਚੈਨਲ ਆਇਆ ਲਾਈਵ ਕਬੱਡੀ ਅਪਡੇਟ। ਹੁਣ ਕਈ ਮਿੱਤਰ ਸੱਜਣ ਲਾਈਵ ਕਬੱਡੀ ਅਪਡੇਟ ਜਾਂ ਤਾਂ ਸਪੇਸ ਦੇ ਕੇ ਪਾ ਲੈਂਦੇ ਆ ਜਾਂ ਆਪਣੇ ਜਿਵੇਂ ਲਿਖਦੇ ਆ ਉਵੇਂ ਪਾ ਦਿੰਦੇ ਆ, ਪਰ ਥੋੜ੍ਹਾ ਜਿਹਾ ਚੇਂਜ ਆ ਉਹਦੇ ਵਿੱਚ। L I V E K double B A D I kabaddi up U P D A T E, kabaddi update YouTube ਤੇ ਸਰਚ ਮਾਰੋਗੇ ਜਦੋਂ, ਤੁਹਾਨੂੰ ਸਾਰੇ ਪਿਛਲੇ ਸਾਲ ਦੇ ਰਿਜ਼ਲਟ ਮਿਲ ਜਾਣਗੇ। ਇਹ ਨਹੀਂ ਵੀ ਅੱਜ ਵਾਲੇ, ਪੂਰੇ ਸਾਲ ਦੇ। ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਅੱਗੇ ਸ਼ੇਅਰ ਕਰੋ ਮਿੱਤਰਾਂ ਨੂੰ। ਤੇ ਦੋਸਤੋ, ਸੱਤ ਜੂਨ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਆ। ਦਿਨ ਸ਼ਨੀਵਾਰ ਦੇ, ਸੱਤ ਜੂਨ ਦਿਨ ਸ਼ਨੀਵਾਰ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ, ਜੋ ਕਿ ਬਾਈ ਗੁਰਨੈਬ ਸਿੰਘ ਗਿੱਲ ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ ਤਿਆਰ ਕੀਤੇ ਗਏ ਨੇ। ਪਿੰਡ ਸੰਧਵਾਂ ਬਰਿਆਰ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਦੂਜਾ ਦਿਨ ਕਬੱਡੀ ਪਚੱਤਰ ਕਿਲੋ। ਪਿੰਡ ਸੰਧਵਾਂ ਬਰਿਆਰ ਸਾਢੇ ਚੌਂਤੀ ਨੰਬਰ ਫਾਸਟ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਸੁਰਖਪੁਰ ਚੌਵੀ ਨੰਬਰ ਸੈਕਿੰਡ, ਪੱਚੀ ਹਜ਼ਾਰ ਨਗਦ ਪਲੱਸ ਕੱਪ, ਬੈਸਟ ਨਹੀਂ ਸੀਗੇ। ਪਿੰਡ ਕਠਿਆਲਾ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਟੂਰਨਾਮੈਂਟਾਂ ਦਾ final result, kabaddi all open ਚਾਰ ਟੀਮਾਂ ਖੇਡੀਆਂ ਜੀ। ਟੀਮ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣਾ ਘੁਮਾਣ ਸਾਢੇ ਛੱਬੀ ਨੰਬਰ ਫਾਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਟੀਮ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਪਲੱਸ ਬੈਂਕਾਂ ਫਰਮਾਹੀ ਸਤਾਰਾਂ ਨੰਬਰ ਸੈਕਿੰਡ, ਪਝੱਤਰ ਹਜ਼ਾਰ ਨਗਦ ਪਲੱਸ ਕੱਪ, ਬੈਸਟ ਨਹੀਂ ਸੀਗੇ ਜੀ। ਇਹ ਕੱਲ੍ਹ ਦੇ ਕੱਪ ਸ਼ਨੀਵਾਰ ਦੇ ਸ਼ਨੀਵਾਰ ਦੇ ਕੱਪਾਂ ਦਾ ਰਿਜ਼ਲਟ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ ਸਾਨੂੰ, ਤਾਂ ਜੋ ਕੋਈ ਜੇ ਕੋਈ ਘਾਟ ਹੁੰਦੀ ਲੱਗਦੀ ਹੈ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ ਮੈਸੇਜ ਕਰਕੇ, ਅਸੀਂ ਉਹ ਘਾਟ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿੰਨੇ ਕਿ ਤੁਸੀਂ ਸਾਨੂੰ ਲਾਈਕ ਪਿਆਰ ਕਰ ਰਹੇ ਹੋ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਹੈ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਸਵੇਰੇ। ਧੰਨਵਾਦ।